ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਮੁਰਦਾਬਾਦ, ਜਗਰਾਉਂ ਦੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਗਰਾਉਂ ਦਾ ਐਸਐਚਓ ਸਦਰ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਦਰ ਜਗਰਾਉਂ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅ, ਭੈਣ ਤੇ ਭਰਾਵੋ, ਜਿਹੜਾ ਆਪਾਂ ਅੱਜ ਥਾਣਾ ਘੇਰਿਆ ਵਾ, ਥਾਣਾ ਘੇਰਨ ਦੀ ਪ੍ਰੋਬਲਮ ਆ। ਪਹਿਲਾਂ ਵੀ ਆਪਾਂ ਜਿਹੜਾ ਪਰਚਾ ਕਰਾਇਆ ਵੀ ਜਦੋਂ ਬਾਬਾ ਦੀ ਉਂਗਲ ਕੱਟੀ ਗਈ ਸੀ, ਉਦੋਂ ਵੀ ਆਪਾਂ ਧਰਨਾ ਹੀ ਲਾਇਆ ਸੀਗਾ, ਫੇਰ ਉਹਨਾਂ ਨੇ ਬਿਆਨ ਲਏ ਸੀਗੇ। ਤੇ ਹੁਣ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨਾਲ ਸਾਡੇ ਨਾਲ ਜੁੜੀਆਂ ਨੇ, ਸਾਡੇ ਨਾਲ ਕਾਮਰੇਡ ਤਰਸੇਮ ਜੋਧਾ ਜੀ ਜਿਹੜੇ ਅ, ਪੁਰਾਣੇ ਘੋਲਾਂ ਦੇ ਅ, ਬਹੁਤ ਲੜ ਰਹੇ ਨੇ ਚਿਰ ਤੋਂ, ਸਾਡੇ ਨਾਲੋਂ ਜ਼ਿਆਦਾ ਸਹੀ ਆ ਰਹੇ ਨੇ। ਤੇ ਜਿਹੜਾ ਆਪਾਂ ਇਹਦਾ ਇਨਸਾਫ ਲੈਣਾ, ਸੋਹੀਆਂ ਵਾਲਾ ਸਰਪੰਚ ਆ ਜਿਹੜਾ ਮੈਨੂੰ ਉਧਰ ਕਹਿਣ ਲੱਗਿਆ, ਕਹਿੰਦਾ ਕਾਮਰੇਡ ਜੀ ਮੇਰੇ ਖਿਲਾਫ ਗੁੰਡਾਗਰਦੀ ਤਾਂ ਬਹੁਤ ਕਰਦੇ ਸੀ, ਮਰ ਨਾਅਰੇ ਲਾਉਂਦੇ ਸੀ, ਮਾਰੀ ਲਾਉਂਦੇ ਸੀ ਵੀ ਹੁਣ ਤਾਂ ਪਰਚਾ ਦਰਜ ਹੋ ਗਿਆ, ਹੁਣ ਤਾਂ ਕੋਈ ਫਾਇਦਾ ਨਹੀਂ ਲਾਂਭਾ ਦੇਣ ਦਾ। ਕਹਿੰਦਾ ਤੁਹਾਡੇ ਪਿੰਡ ਮੇਰੇ ਨਾਨਕੇ ਅੱਜ ਸੱਜਾਲ, ਤੁਸੀਂ ਮੇਰੇ ਖਿਲਾਫ ਨਾ ਕਰੋ, ਮੇਰੀ ਮਦਦ ਕਰੋ। ਅਸੀਂ ਕਿਹਾ ਇਸ ਮਤਲਬ ਨਾਲ ਕੋਈ ਤੇਰਾ ਨਹੀਂ ਹੈ ਸਕੀਰੀ ਦਾ ਮਤਲਬ ਸਾਡਾ, ਚਾਹੇ ਤੇਰੇ ਨਾਨਕੇ ਆ ਸਾਡੇ ਪਿੰਡ, ਚਾਹੇ ਤੇਰੀ ਮਾਸੀ ਆ, ਚਾਹੇ ਭੂਆ, ਸਾਨੂੰ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਜਿਹੜਾ ਸੱਚਾ ਬੰਦਾ ਉਹਦੀ ਮਦਦ ਕਰਨੀ ਆ, ਜਿਹਦਾ ਧੱਕਾ ਹੁੰਦਾ, ਜਿਹੜੇ ਬੰਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜੇ ਆ, ਡਟ ਕੇ ਖੜੇ ਰਹਾਂਗੇ।
ਕੱਲੇ ਬਾਬੇ ਦੀ ਗੱਲ ਨਹੀਂ, ਕਿਸੇ ਹੋਰ ਵੀ ਧੱਕਾ ਕਿਤੇ ਹੁੰਦਾ, ਅਸੀਂ ਉੱਥੇ ਡਟ ਕੇ ਲੜਦੇ ਹਾਂ, ਲੜਦੇ ਰਹਾਂਗੇ। ਜੋ ਵੀ ਜਿੰਨਾ ਚਿਰ ਬਾਬੇ ਦਾ ਇਨਸਾਫ ਨਹੀਂ ਮਿਲਦਾ, ਜੋ ਅੱਜ ਫੈਸਲਾ ਸਾਡੇ ਜਥੇਬੰਦੀਆਂ ਲੈਣਗੀਆਂ, ਉਹ ਤੋਂ ਬਾਅਦ ਦਾ ਫੈਸਲਾ ਵੀ ਜਾਂ ਐਸ ਐਸ ਪੀ ਨੂੰ ਘੇਰਨਾ ਜਾਂ ਡਿਪਟੀ ਨੂੰ ਘੇਰਨਾ, ਉਹਦੇ ਨਾਲ ਚੱਲਾਂਗੇ ਅਸੀਂ। ਜਿੰਨੀ ਵੀ ਜੋਗੇ ਹੈਗੇ ਆ ਸਾਡੀ ਜਥੇਬੰਦੀਆਂ, ਸਾਡੇ ਵੱਲੋਂ ਅਸੀਂ ਵੀ ਇਕੱਠ ਹੋਰ ਕਰਾਂਗੇ। ਜਿਹੜੇ ਬੰਦਿਆਂ ਨੂੰ ਅੱਜ ਪੈਰ ਤੇ ਨਹੀਂ ਕਿਹਾ, ਉਹਨਾਂ ਨੂੰ ਗਾਂਹ ਬਾਰੇ ਕਹਾਂਗੇ ਵੀ ਭਾਈ ਸਾਡੇ ਇਕੱਠ ਦੇ ਵਿੱਚ ਸਾਡੀ ਹਮਾਇਤ ਕਰੋ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ ਲੋਧਰਾ ਸਾਹਿਬ, ਅੱਜ ਆਪਾਂ ਸਦਰ ਥਾਣਾ ਜਗਰਾਉਂ ਦਾ ਘਿਰਾਓ ਕੀਤਾ ਜੀ, ਕੀ ਕਾਰਨ ਰਿਹਾ ਜੀ ਉਹਦਾ?
ਇਹ ਸੋਹੀਆਂ ਪਿੰਡ ਆ ਜੀ ਆਪਣੇ ਨਾਲ ਹੀ ਜਗਰਾਵਾਂ ਦੇ।
ਜੀ।
ਉਸ ਪਿੰਡ ਦੇ ਸਰਪੰਚ ਨੇ ਬਹੁਤ ਵੱਡੀ ਪੱਧਰ ਤੇ ਗੁੰਡਾਗਰਦੀ ਕੀਤੀ ਹੈ।
ਜੀ।
ਇਹੀ ਨਹੀਂ, ਪਿਛਲੇ ਸਮੇਂ 'ਚ ਵੀ ਉਹਨੇ ਕਈ ਵਧੀਕੀਆਂ ਕੀਤੀਆਂ ਨੇ, ਜਿਹਨੂੰ ਸਿਆਸੀ ਸ਼ਹਿ ਪ੍ਰਾਪਤ ਆ ਤੇ ਸਿਆਸੀ ਸ਼ਹਿ ਕਰਕੇ ਪੁਲਿਸ ਉਹਦੇ ਨਾਲ ਨਰਮੀ ਵਰਤਦੀ ਰਹੀ ਹੈ।
ਜੀ। ਜੀ।
ਜੇਕਰ ਪਹਿਲਾਂ ਹੀ ਉਹਨੂੰ ਕਾਬੂ ਕਰ ਲਿਆ ਜਾਂਦਾ ਤੇ ਅੱਜ ਜਿਸ ਢੰਗ ਨਾਲ ਇੱਕ ਬੀਬੀ ਦੇ ਇੰਨੀਆਂ ਸੱਟਾਂ ਮਾਰੀਆਂ ਨੇ ਤੇ ਇੱਕ ਲੜਕੇ ਦੇ ਹੋਇਆ ਹੈਗਾ ਜ਼ਖਮੀ ਕੀਤਾ ਹੈਗਾ, ਹਸਪਤਾਲ 'ਚ ਪਏ ਨੇ, ਉਹ ਨਿਗਾਹ ਵੀ ਘਟ ਰਹੀ ਆ, ਇਹ ਨਹੀਂ ਵਾਪਰਨਾ ਸੀ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਵੀ ਇਸ ਗੁੰਡਾਗਰਦੀ ਦੀ ਖਾਤਰ ਇਕੱਲਾ ਸਰਪੰਚ ਜ਼ਿੰਮੇਵਾਰ ਨਹੀਂ ਹੈ, ਇਹਨੂੰ ਪਿੱਛੋਂ ਸਹਿ ਦੇਣ ਵਾਲੇ ਰਾਜਨੀਤਿਕ ਲੋਕ, ਚਾਹੇ ਕੋਈ ਹਲਕਾ ਇੰਚਾਰਜ ਹੋਵੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਜਿਹੜੀ ਲੋਕਲ ਪੁਲਿਸ ਆ ਉਹਦੀ ਜਿਹੜੀ ਉਹਨਾਂ ਪ੍ਰਤੀ ਸੌਫਟ ਕਾਰਨਰ ਆ ਉਹ ਜ਼ਿੰਮੇਵਾਰ ਆ। ਤੇ ਇਸ ਲਈ ਅੱਜ ਥੋੜੀ ਗਿਣਤੀ 'ਚ ਆਏ ਸੀ, ਇੱਥੇ ਮਿਲਣਾ ਸੀਗਾ, ਪ੍ਰੋਗਰਾਮ ਬਣ ਗਿਆ ਵੀ ਆਪਾਂ ਇੱਥੇ ਸਿੰਬੋਲਿਕ ਧਰਨਾ ਦਿਓ।
ਜੀ। ਜੀ।
ਧਰਨਾ ਦਿੱਤਾ ਗਿਆ ਤੇ ਐਸ ਐਚ ਉੱਥੇ ਆਏ ਨੇ।
ਜੀ।
ਉਹਨਾਂ ਨੇ ਸਾਨੂੰ ਇੰਸ਼ੋਰ ਕੀਤਾ ਵੀ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਕਲਪਰੇਟ ਗ੍ਰਿਫਤਾਰ ਕਰ ਲਾਂਗੇ, ਨਾਲ ਜਿਹੜੀਆਂ ਧਾਰਾਵਾਂ ਦੀ ਕਮੀ ਰਹਿੰਦੀ ਆ, ਮੈਡੀਕਲ ਰਿਪੋਰਟ ਆਉਂਦੀ ਆ, ਉਹ ਵੀ ਕਰਾਂਗੇ।
ਜੀ। ਜੀ।
ਅਸੀਂ ਨਾਲ ਇਹ ਵੀ ਫੈਸਲਾ ਕੀਤਾ ਵੀ ਜਿਹੜਾ ਆਪਣਾ ਵਕੀਲ ਹੈ ਉਹਦੇ ਨਾਲ ਸਲਾਹ ਕਰਕੇ ਕਿਹੜੀਆਂ-ਕਿਹੜੀਆਂ ਧਾਰਾਵਾਂ ਇਹਨਾਂ ਨੇ ਨਹੀਂ ਲਾਈਆਂ, ਰਹਿ ਗਈਆਂ ਲਾਉਣੋਂ, ਉਹਦੀ ਖਾਤਰ। ਤੇ ਨਾਲ ਹੀ ਜਿੱਥੇ ਇਹ ਪ੍ਰੋਗਰਾਮ ਹੈਗਾ ਵੀ ਇਹ ਪੁਲਿਸ ਦਾ ਹਾਲ ਬਹੁਤ ਮਾੜਾ ਇੱਥੇ ਤੇਰਾਂ ਤੇਰਾਂ ਸਾਢੇ ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਹੋ ਜਾਂਦਾ, ਪੁਲਿਸ ਆਈ ਗਈ ਕਰ ਜਾਂਦੀ ਹੈ।
ਜੀ।
ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ, ਕੱਲਾ ਸਦਰ ਥਾਣੇ ਦਾ ਸਵਾਲ ਨਹੀਂ ਹੈ, ਜੋ ਅੰਨੀ ਪੀਂਦੀ ਹੈ ਕੁੱਤੇ ਚੜਦੇ ਨੇ, ਜੋ ਪੁਲਿਸ ਜ਼ਿਲ੍ਹਾ ਦਿਹਾਤੀ ਲੁਧਿਆਣਾ ਦੇ ਵਿੱਚ ਹੋ ਰਿਹਾ ਵੱਖ-ਵੱਖ ਥਾਵਾਂ ਤੇ, ਵੀ ਅਸੀਂ ਕੋਈ ਅੰਦੋਲਨ ਖੜਾ ਕਰੀਏ। ਮੈਂ ਸਪਸ਼ਟ ਕਹਿਣਾ ਚਾਹੁੰਦਾ ਵੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪਹਿਲਾਂ ਰਾਜ ਕਰਦੀਆਂ ਰਹੀਆਂ ਨੇ, ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀਆਂ।
ਨਾ ਕਾਂਗਰਸ ਪਾਰਟੀ, ਨਾ ਅਕਾਲੀ ਪਾਰਟੀ, ਨਾ ਬੀਜੇਪੀ, ਧੱਕਾ ਵੱਧ ਰਿਹਾ ਹੈਗਾ, ਲੋਕ ਨੇ ਬੇਬਸ ਹੋ ਮਹਿਸੂਸ ਕਰ ਰਹੇ ਨੇ। ਹੁਣ ਸਟੇਜ ਇਹ ਆ ਗਈ ਆ ਵੀ ਹੁਣ ਲੰਬਾ ਸਮਾਂ ਉਡੀਕਿਆ ਨਹੀਂ ਜਾ ਸਕਦਾ। ਅਸੀਂ ਜਨਤਾ 'ਚ ਜਾਵਾਂਗੇ, ਜਨਤਾ 'ਚ ਆਪਣਾ ਪੱਖ ਰੱਖਾਂਗੇ, ਲੋਕਾਂ ਨੂੰ ਦੱਸਾਂਗੇ। ਵੈਸੇ ਜਾਤੀ ਲੜਾਈਆਂ ਹੁੰਦੀਆਂ ਨੇ, ਕਿਸੇ ਦੀ ਪੱਚੀ ਬਣਦੀ ਹੈ, ਛੱਬੀ ਬਣਦੀ ਹੈ, ਅਸੀਂ ਦਖਲ ਨਹੀਂ ਦਿੰਦੇ। ਜਿੱਥੇ ਰਾਜਨੀਤਿਕ ਲੋਕਾਂ ਦੀ ਸ਼ਹਿ ਪ੍ਰਾਪਤ ਹੋਵੇ ਉੱਥੇ ਅਸੀਂ ਚੁੱਪ ਰਹੀਏ, ਇਹ ਮਤਲਬ ਸਮਾਂ ਮੰਗ ਨਹੀਂ ਕਰਦਾ। ਸਮਾਂ ਕਹਿੰਦਾ ਵੀ ਤੁਸੀਂ ਇੱਥੇ ਖੜੇ ਹੋਵੋ। ਜਿਵੇਂ ਅੱਜ ਮੈਂ ਇਸੇ ਨਾਲ ਹੀ ਜੋੜਦਾ ਵੀ ਅੱਜ ਪੰਜਾਬ ਦੇ ਨਾਲ ਬੜਾ ਧੱਕਾ ਹੋ ਰਿਹਾ, ਸੈਂਟਰ ਧੱਕਾ ਕਰੀ ਜਾ ਰਿਹਾ, ਸਭ ਕੁਝ ਖੋਹੀ ਜਾ ਰਿਹਾ। ਅਸੀਂ ਇਹ ਵੀ ਫੈਸਲਾ ਕੀਤਾ ਵੀ ਜਿਹੜੇ ਪੰਜਾਬ ਦੇ ਹੱਕ ਮਾਰੇ ਗਏ ਨੇ, ਪੰਜਾਬ ਨਾਲ ਧੱਕਾ ਹੋ ਰਿਹਾ, ਉਹਦੀ ਖਾਤਰ ਵੀ ਲੋਕਾਂ 'ਚ ਗੱਲ ਕਰਾਂਗੇ। ਪੁਲਿਸ ਦਾ ਮਾਮਲਾ ਸਾਰੇ ਪੰਜਾਬ 'ਚ ਹੀ ਬੜਾ ਵੱਡਾ, ਭ੍ਰਿਸ਼ਟਾਚਾਰ ਦਾ ਮਾਮਲਾ ਬਹੁਤ ਵੱਡਾ ਵੱਡਾ, ਥਾਣਿਆਂ 'ਚ ਭ੍ਰਿਸ਼ਟਾਚਾਰ ਚੱਲਦਾ ਹੈਗਾ, ਨਸ਼ੇ ਉਵੇਂ ਵਿਕ ਰਹੇ ਨੇ, ਡੀਆਈਜੀ ਵਰਗੇ ਅਫਸਰ ਫੜੇ ਗਏ ਨੇ, ਕਿੰਨਾ ਪੈਸਾ ਫੜੇ ਗਿਆ, ਕੋਈ ਏਡੀਸੀ ਫੜਿਆ ਗਿਆ, ਕੋਈ ਐਸਡੀਐਮ ਫੜਿਆ ਗਿਆ। ਇਹ ਤਾਂ ਇੱਕ ਆਟੇ 'ਚ ਨਮਕ ਵਾਲੀ ਗੱਲ ਆ। ਬੜੀ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਫੈਲਿਆ ਹੋਇਆ, ਜਿਹਨੂੰ ਕੰਟਰੋਲ ਕੇਵਲ ਤੇ ਕਲੇ ਕੇਵਲ ਜਨਤਕ ਲਾਮਬੰਦੀ ਹੀ ਕੀਤੀ ਕਰ ਸਕਦੀ ਹੈ। ਸਿਆਸੀ ਪਾਰਟੀਆਂ ਜਿਨ੍ਹਾਂ ਤੋਂ ਲੋਕਾਂ ਦਾ ਪਹਿਲਾਂ ਵਿਸ਼ਵਾਸ ਉੱਠਿਆ, ਜਿਨ੍ਹਾਂ ਕਰਕੇ ਆਮ ਆਦਮੀ ਪਾਰਟੀ ਵਾਲੇ ਲਿਆਂਦੇ ਨੇ, ਉਹਨੂੰ ਆਉਣ ਨਾ ਉਹਨਾਂ ਦਾ ਕੋਈ ਪੋਲੀਟੀਕਲ ਹਿੱਤ ਆ, ਏਜੰਡਾ ਨਾ ਆਉਣ ਵਾਲੇ ਸਮੇਂ 'ਚ ਹੋਣਾ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਪਿੰਡਾਂ ਜਾਵਾਂਗੇ। ਇੱਥੇ ਦਾ ਜਿਹੜਾ ਪ੍ਰੋਗਰਾਮ ਸੀ ਅੱਜ ਦਾ, ਅਸੀਂ ਐਕਸ਼ਨ ਕਮੇਟੀ ਬਣਾ ਕੇ ਐਲਾਨ ਕਰਾਂਗੇ। ਇਹ ਵੀ ਹੋ ਸਕਦਾ ਵੀ ਛੱਬੀ ਤਰੀਕ ਤਿੰਨ ਦਿਨ ਲਏ ਨੇ ਪੁਲਿਸ ਨੇ ਵੀ ਉਹਨਾਂ ਦੀ ਜ਼ਮਾਨਤ ਹੋ ਜਾਵੇ। ਅਸੀਂ ਆਪਣੇ ਵਕੀਲਾਂ ਨਾਲ ਸਲਾਹ ਕਰਾਂਗੇ, ਜੇਕਰ ਚਾਂਸਸ ਹੋਣਗੇ ਵੀ ਇਹਨਾਂ ਦੀ ਜ਼ਮਾਨਤ ਹੋ ਜਾਵੇ, ਫਿਰ ਅਸੀਂ ਇਦੋਂ ਵੀ ਵੱਧ ਪ੍ਰੈਸ਼ਰ ਦੇ ਨਾਲ ਆਪਣੀ ਮੂਵਮੈਂਟ ਆ ਜਿਹੜੀ ਸ਼ੁਰੂ ਕਰਾਂਗੇ। ਇਹ ਅੰਦੋਲਨ ਆ ਜਿਹੜਾ ਸਾਡਾ ਮਤਲਬ ਆਉਣ ਵਾਲੇ ਸਮੇਂ 'ਚ ਤਿੱਖਾ ਹੋਊਗਾ।
ਠੀਕ ਹੈ ਜੀ। ਕੀਤੀ ਹੈ ਇਸ ਪ੍ਰੋਟੈਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ। ਸੋ ਮੈਂ ਅੱਗੇ ਵੀ ਪਹਿਲਾਂ ਆਪਣਾ ਮੀਡੀਆ ਦੇ ਵਿੱਚ ਪੱਖ ਰੱਖਦਾ ਹੁੰਦਾ ਵੀ ਡਿਲੇ ਜਸਟਿਸ is injustice, ਦੇਰੀ ਨਾਲ ਮਿਲਿਆ ਹੋਇਆ ਇਨਸਾਫ ਆਪਣੇ ਆਪ ਵਿੱਚ ਬੇਇਨਸਾਫੀ ਹੀ ਹੁੰਦਾ ਵਾ। ਸੋ ਅਗਰ ਲੋਕਾਂ ਨੂੰ ਇਸੇ ਤਰ੍ਹਾਂ ਰਿੜਕ ਰਿੜਕ ਕੇ ਸਾਡੇ ਨਾਲ ਜਥੇਬੰਦੀਆਂ ਦੇ ਰਾਹੀਂ ਅਸੀਂ ਸੰਘਰਸ਼ ਕਰਕੇ ਇੱਕ ਤਰ੍ਹਾਂ ਨਾਲ ਰੋਹ ਪਟਕੇ ਕਲਾ ਕੇ ਇਹਨਾਂ ਦਾ ਪਿੱਟ ਸਿਆਪਾ ਕਰਕੇ ਇਨਸਾਫ ਲੈਂਦੇ ਆ, ਤਾਂ ਬਹੁਤ ਸ਼ਰਮਨਾਕ ਆ ਇਹ, ਮਤਲਬ ਪ੍ਰਸ਼ਾਸਨਿਕ ਜੋ ਹੈਗੀ ਆ ਪ੍ਰਣਾਲੀ ਹੈਗੀ ਆ, ਢਾਂਚਾ ਹੈਗਾ ਜੋ ਹੈਗਾ। ਸੋ ਅਗਰ ਤਾਂ ਜਥੇਬੰਦੀਆਂ ਕੋਲੇ ਕੁਝ ਪੀੜਤ ਲੋਕ ਆ ਜਾਂਦੇ ਆ ਤਾਂ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ 'ਚ ਕਾਮਯਾਬ ਹੈਗੇ ਹਾਂ, ਅਸੀਂ ਤਾਂ ਲੜਦੇ ਹਾਂ, ਸੰਘਰਸ਼ ਹੀ ਸੰਘਰਸ਼ਾਂ ਦੇ ਆਦੀ ਹਾਂ। ਪਰ ਜਿਹੜੇ ਲੋਕ ਕਿਸੇ ਵੀ ਜਥੇਬੰਦੀਆਂ ਨਾਲ ਰਾਬਤਾ ਨਹੀਂ ਕਰ ਪਾਉਂਦੇ, ਪਤਾ ਨਹੀਂ ਇੰਨੇ ਕਿੰਨੇ ਕੁ ਪੀੜਤ ਲੋਕ, ਮਜਬੂਰ ਲੋਕ ਹੈਗੇ ਨੇ ਜਿਨ੍ਹਾਂ ਨਾਲ ਬੇਇਨਸਾਫੀਆਂ ਹੋ ਜਾਂਦੀਆਂ, ਧੱਕੇਸ਼ਾਹੀਆਂ ਹੋ ਜਾਂਦੀਆਂ ਨੇ। ਸੋ ਸਾਡਾ ਤਾਂ ਦੇਖੋ ਇਹ ਅਹਿਦ ਆ। ਸੋ ਮੈਂ ਬਿਲਕੁਲ ਜੋਧਾ ਸਾਹਿਬ ਨਾਲ ਸਹਿਮਤ ਹਾਂ ਕਿ ਅਗਰ ਪਿੰਡਾਂ ਵਿੱਚ ਅਸੀਂ ਜਾਣਾ ਪਿਆ ਤਾਂ ਅਸੀਂ ਸਾਰੀ ਪਬਲਿਕ ਨਾਲ ਮੈਨ ਟੂ ਮੈਨ ਅਸੀਂ ਕੰਟੈਕਟ ਕਰਾਂਗੇ, ਲੋਕਾਂ ਨਾਲ ਅਸੀਂ ਰਾਬਤਾ ਕਰਾਂਗੇ, ਲਾਮਬੰਦ ਕਰਾਂਗੇ, ਪਬਲਿਕ ਨੂੰ ਅਵੇਅਰ ਕਰਾਂਗੇ। ਬਿਲਕੁਲ ਜਾਇਜ਼ ਗੱਲ ਆ ਇਹ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਧੱਕੇਸ਼ਾਹੀ, ਬੇਇਨਸਾਫੀ ਦਾ ਅਸੀਂ ਨਾਮੋ ਨਿਸ਼ਾਨ ਜਥੇਬੰਦੀਆਂ ਬਿਲਕੁਲ ਨਹੀਂ ਰਹਿਣ ਦੇਵਾਂਗੇ। ਅਸੀਂ ਡਟ ਕੇ ਇਨਸਾਫ ਦੇ ਲਈ ਹਰ ਤਰ੍ਹਾਂ ਦੀ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉਹ ਲੜਾਈ।
ਮੈਂ ਦੁਬਾਰਾ ਫਿਰ ਰਿਪੀਟ ਕਰਦਾ, ਧੱਕੇਸ਼ਾਹੀ ਦੇ ਵਿਰੁੱਧ ਬਿਲਕੁਲ ਅਸੀਂ ਪੈਰ ਪਿੱਛੇ ਨਹੀਂ ਹਟਾਵਾਂਗੇ, ਡਟ ਕੇ ਸੰਘਰਸ਼ ਲੜਾਂਗੇ, ਜਿੱਤ ਹਾਸਲ ਕਰਾਂਗੇ। ਲੋਕਾਂ ਜਿਹੜੇ ਗੁੰਡਾਗਰਦੀ ਦਾ ਧਾਰ ਕੇ ਰੱਖੇ ਆ ਨਾ, ਉਹਨਾਂ ਨੂੰ ਆਪਣੇ ਮਾਈਂਡ ਚੇਂਜ ਕਰ ਲੈਣੇ ਚਾਹੀਦੇ ਆ, ਨਹੀਂ ਤਾਂ ਹਰ ਹਾਲ ਉਹਨਾਂ ਨੂੰ ਜੇਲ੍ਹਾਂ ਵਿੱਚ ਤੁੰਨ ਕੇ ਅਸੀਂ ਸਖਤ ਕਾਰਵਾਈਆਂ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।